ਇਸ ਟਾਈਮ ਸਿਵਲ ਹਸਪੀਟਲ ਬਠਿੰਡਾ 'ਚ ਮੌਜੂਦ ਹੈ, ਜਿੱਥੇ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਹੜਤਾਲ ਕੀਤੀ ਜਾ ਰਹੀ ਹੈ। ਡਾਕਟਰਾਂ ਦੀ ਹੜਤਾਲ ਨੂੰ ਲੈ ਕੇ ਤਮਾਮ ਜਿਹੜੇ ਸਿਵਲ ਹਸਪੀਟਲ ਬਠਿੰਡਾ ਜਿਹੜੇ ਲੋਕ ਪਹੁੰਚੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ, ਕੀ ਕਹਿਣਾ ਉਹਨਾਂ ਦਾ ਇਸ ਹੜਤਾਲ ਬਾਰੇ। ਕੁਝ ਮਰੀਜ਼ ਸਾਡੇ ਨਾਲ ਇੱਥੇ ਦਵਾਈ ਲੈਣ ਪਹੁੰਚੇ ਆ ਸਿਵਲ ਹਸਪੀਟਲ ਬਠਿੰਡਾ 'ਚ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਕ੍ਰਿਸ਼ਨ ਸਿੰਘ।
ਕਿੱਥੋਂ ਆਏ ਹੋ?
ਮੈਸਰ ਖੰਨੇ ਤੋਂ।
ਅੱਛਾ ਬਾਈ ਜੀ, ਸਿਵਲ ਹਸਪੀਟਲ ਬਠਿੰਡਾ 'ਚ ਪਹੁੰਚੇ ਹੋ ਦਵਾਈ ਲੈਣ, ਪਰ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਸ ਜੀ ਕੀ ਹੁਣ ਇੱਕ ਤਾਂ ਬੰਦਾ ਪਹਿਲਾਂ ਦੁਖੀ ਹੁੰਦਾ ਗਾ, ਬਹੁਤ ਦਿਨ ਹੋ ਗਏ ਸਾਨੂੰ ਮੁੜਦਿਆਂ ਨੂੰ, ਅੱਜ ਹਫ਼ਤਾ ਹੋ ਗਿਆ ਮੁੰਡੇ ਨੂੰ ਵੀ ਆਉਂਦੇ ਨੂੰ, ਤੇ ਇਹਦਾ ਸੈਂਪਲ ਹੀ ਨਹੀਂ ਲੈ ਰਹੇ, ਕਹਿੰਦੇ ਕਿੱਟਾਂ ਹੈ ਨਹੀਂ ਗੀਆਂ ਪਹਿਲਾਂ ਤਾਂ ਕਹਿੰਦੇ, ਹੁਣ ਹੜਤਾਲ ਕਰਤੀ, ਅੱਜ ਕਹਿੰਦੇ ਡਾਕਟਰ ਹੀ ਨਹੀਂ ਆ ਰਹੇ ਬਿਲਕੁਲ। ਪਹਿਲਾਂ ਅਸੀਂ ਡਿਊਟੀ ਡਿਊਟੀ ਕੇ ਮੁੜ ਜਾਂਦੇ ਸੀਗੇ ਕਈ ਦਿਨ ਤਾਂ। ਤੇ ਕਾਲਾ ਪੀਲੀਆ ਹੈਗਾ, ਮੁੰਡੇ ਨੇ ਟੈਸਟ ਕਰਾਉਣਾ ਗਾ, ਕਈ ਦਿਨ ਹੋ ਗਏ ਉਹਨੂੰ ਵਿਚਾਰੇ ਨੂੰ, ਆ ਕੇ ਵਾਪਸ ਚਲਾ ਜਾਂਦਾ ਜੀ।
ਪਰ ਡਾਕਟਰ ਕਹਿ ਰਿਹਾ ਸੀ ਲੋਕਾਂ ਲਈ ਹੜਤਾਲ ਕੀਤੀ ਹੋਈ ਹੈ।
ਸਾਡੇ ਲਈ ਤਾਂ ਕਾਹਦੀ ਹੜਤਾਲ ਹੈ ਜੀ?
ਨਹੀਂ ਜੀ, ਇਹ ਤਾਂ
ਸਾਡੇ ਲਈ ਕਾਸੇ ਦੀ ਹੜਤਾਲ ਨਹੀਂ, ਅਸੀਂ ਤਾਂ ਖੁਦ ਹੈਰਾਨ ਹਾਂ। ਉਹ ਆਪਦੇ ਕਾਰੋਬਾਰ ਤੇ ਹੜਤਾਲ ਕੀਤੀ ਉਹਨਾਂ ਨੇ ਤਨਖਾਹਾਂ ਦੇ ਸਿਰ ਤੇ।
ਅੱਛਾ, ਪ੍ਰਮਾਤਮਾ ਤੋਂ ਬਾਅਦ ਆਪਾਂ ਰੱਬ ਨੂੰ ਪਰਮਾਤਮਾ ਦਾ ਰੂਪ ਮੰਨਦੇ ਆ ਵੀ ਕੋਈ ਵੀ ਆਪਾਂ ਨੂੰ ਦੁੱਖ ਤਕਲੀਫ ਹੁੰਦਾ ਹੈ, ਆਪਾਂ ਹਸਪਤਾਲਾਂ ਚ ਆਉਂਦੇ ਹਾਂ ਦਵਾਈ ਲੈਣ, ਕੀ ਕਹਿਣਾ ਚਾਹੋਗੇ?
ਆਏ ਤਾਂ ਹੀ ਆ ਜੀ, ਰੱਬ ਦਾ ਉਹ ਕੀ ਮੰਨਦੇ ਆ ਵੀ ਚਲ ਆਪਣਾ ਇਲਾਜ ਹੋ ਜੇ, ਠੀਕ ਆ, ਚੰਗੀ ਗੱਲ ਆ ਜੀ। ਪਰ ਹੈਰਾਨ ਵਾਲੀ ਗੱਲ ਤਾਂ ਹੋਵੇ ਜੀ, ਅੱਜ 12 ਤਰੀਕ ਦੀ ਲਾਸਟ ਆ, ਅੱਜ 13 ਹੋ ਗਈ, ਤੁਸੀਂ ਆਪ ਹੀ ਦੇਖੋ ਜੀ।
ਹੁਣ ਇੱਕ ਤਾਂ ਜੀ।
ਹੜਤਾਲ ਹੁਣ ਖੁੱਲਣੀ ਚਾਹੀਦੀ ਆ, 11 ਵਜੇ ਤੋਂ ਬਾਅਦ ਕੋਈ ਕੰਮ ਨਹੀਂ ਹੁੰਦਾ ਜੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੇ ਇੱਥੇ ਮਰੀਜ਼ ਹੈ ਇੱਥੇ ਪਰੇਸ਼ਾਨ ਨਜ਼ਰ ਆ ਰਿਹਾ ਹੈ। ਹੋਰ ਵੀ ਇੱਥੇ ਦਵਾਈ ਲੈਣ ਪਹੁੰਚੇ ਹੈ ਵੱਖ-ਵੱਖ ਜਗ੍ਹਾ ਤੋਂ ਮਰੀਜ਼, ਉਹਨਾਂ ਨਾਲ ਕਰਦੇ ਆ ਗੱਲਬਾਤ। ਇੱਥੇ ਹੋਰ ਵੀ ਬਾਈ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ ਅੰਕਲ ਜੀ?
ਢਬਾਲੀ ਤੋਂ ਆਏ।
ਦਵਾਈ ਲੈਣ ਆਏ ਸੀ?
ਹਾਂ, ਗੋਡਾ ਗੋਡਾ।
ਪਰ ਡਾਕਟਰਾਂ ਦੀ ਤਾਂ ਜਿਹੜੀ ਹੜਤਾਲ ਚੱਲ ਰਹੀ ਹੈ, ਆਪਣੀ ਮੰਗਾਂ ਨੂੰ ਲੈ ਕੇ ਤੁਸੀਂ ਦਵਾਈ ਲੈਣ ਆਏ ਹੈਗੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਗੋਡਾ ਪਵਾਉਣਾ ਸੀ ਜੀ, ਗੋਡਾ ਬਦਲਵਾਉਣ ਆਏ ਸੀ ਤੇ ਗੋਡਾ ਬਦਲਾ ਕੇ ਜਾਣਾ ਸੀਗਾ ਹੁਣ, ਤੇ ਜੋ ਹੜਤਾਲ ਆ ਫੇਰ ਇਹ ਕਿੱਥੋਂ ਬਦਲ ਦੇਣਗੇ ਹੈਂ? ਮੈਂ ਠੀਕ ਆ, ਹੋਰ ਹੁਣ ਮੁੜ ਜਾਂਗੇ ਹੋਰ।
ਕਿੰਨੇ ਦਿਨ ਤੋਂ ਆ ਰਹੇ ਹੋ?
ਅਸੀਂ ਤਾਂ ਅੱਗੇ ਇੱਕ ਪਵਾਇਆ ਸੀਗਾ, ਸਵਾ ਸਾਲ ਹੋ ਗਿਆ, ਅੱਜ ਫੇਰ ਪਵਾਉਣਾ ਜੀ ਦੂਜਾ।
ਤੋਂ ਹੋਰ ਵੀ ਇੱਥੇ ਸਾਡੇ ਨਾਲ ਅੰਕਲ ਜੀ ਮੌਜੂਦ ਹੈ, ਕਰਦੇ ਆ ਗੱਲਬਾਤ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਨਾਮ ਹੈ?
ਅਮਰੀਕ ਸਿੰਘ ਹੈ ਜੀ।
ਅਮਰੀਕ ਜੀ, ਸਿਵਲ ਹਸਪੀਟਲ ਬਠਿੰਡਾ 'ਚ ਦਵਾਈ ਲੈਣ ਆਏ ਹੋ?
ਨਹੀਂ ਜੀ, ਗੋਡੇ ਦਾ ਆਪਰੇਸ਼ਨ ਕਰਾਉਣਾ ਜੀ, ਪਹਿਲਾਂ ਵੀ ਕਰਾਇਆ ਸੀ, ਸਵਾ ਸਾਲ ਹੋ ਗਿਆ ਜੀ।
ਅੱਛਾ, ਡਾਕਟਰ ਤਾਂ ਫਿਰ ਹੜਤਾਲ ਤੇ ਹੈ, ਤੁਸੀਂ ਇੱਥੇ ਪਹੁੰਚੇ ਹੋ?
ਨਹੀਂ ਜੀ, ਤੜਕੇ ਮੈਂ ਫੋਨ ਵੀ ਕੀਤਾ ਸੀਗਾ, ਕਹਿੰਦੇ ਆ ਜਿਓ ਅੱਗੇ। ਮੈਂ ਫੋਨ ਕਰਕੇ ਤੁਰਿਆਂਗਾ ਪਿੰਡੋਂ।
ਅੱਛਾ, ਫਿਰ ਇੱਥੇ ਤਾਂ ਕੋਈ ਡਾਕਟਰ ਦਿਖਾਈ ਨਹੀਂ ਦੇ ਰਿਹਾ।
ਤੇ ਕੋਈ ਹੈ ਨਹੀਂਗਾ ਜੀ। ਹੁਣ ਮੇਰੀ ਤਾਂ ਖੱਜਲ ਖੁਆਰੀ ਹੋਈ ਆ, ਮੈਂ ਬਹੁਤ ਦੂਰੋਂ ਆਇਆ ਜੀ, ਬਰਨਾਲੇ ਜ਼ਿਲ੍ਹੇ ਚੋਂ ਆਇਆ ਜੀ ਮੈਂ।
ਅੱਛਾ, ਫੋਨ ਕੀਤਾ ਸੀ ਡਾਕਟਰ ਸਾਹਿਬ ਨੂੰ?
ਡਾਕਟਰ ਸਾਹਿਬ ਨੂੰ ਨਹੀਂ ਫੋਨ ਕੀਤਾ ਜੀ ਹੈਗਾ ਮੈਂ। ਇੱਥੇ ਕੋਈ ਮੁੰਡੇ ਹੁੰਦੇ ਨੇ ਜੀ ਮਾੜਾ ਮੋਟਾ, ਉਹਨਾਂ ਨੂੰ ਫੋਨ ਕੀਤਾ ਸੀਗਾ ਜੀ।
ਅੱਛਾ, ਪਰਮਾਤਮਾ ਤੋਂ ਬਾਅਦ ਆਪਾਂ ਡਾਕਟਰ ਨੂੰ ਰੱਬ ਦਾ ਰੂਪ ਮੰਨਦੇ ਆ। ਜੇ ਆਪਾਂ ਨੂੰ ਕੋਈ ਦੁੱਖ ਤਕਲੀਫ ਪਹੁੰਚਦੀ ਹੈਗੀ ਹੈ ਤਾਂ ਆਪਾਂ ਹਸਪਤਾਲਾਂ 'ਚ ਡਾਕਟਰ ਕੋਲੇ ਆਉਂਦੇ ਆ ਤਾਂ, ਪਰ ਇੱਥੇ ਹੜਤਾਲ ਦਿਖ ਰਹੀ ਹੈ, ਕੀ ਕਹਿਣਾ ਚਾਹੋਗੇ?
ਕੀ ਕਹਿ ਸਕਦੇ ਹਾਂ ਜੀ, ਹੁਣ ਇਹਨਾਂ ਦੀ ਮਰਜ਼ੀ ਹੈ ਜੀ, ਹੜਤਾਲ ਕਰ ਲਈ ਇਹਨਾਂ ਨੇ। ਜਦੋਂ ਹੁਣ ਮਿਲਦੇ ਨਹੀਂ ਹੈਗੇ, ਗੇੜੇ ਮਾਰ ਕੇ ਮੁੜ ਜਾਂਗੇ ਜੀ ਵਾਪਸ, ਫੇਰ ਆ ਜਾਂਗੇ, ਕੱਲ ਨੂੰ ਆ ਜਾਂਗੇ, ਪਰਸੋਂ ਆ ਜਾਂਗੇ ਜੀ। ਆਉਣਾ ਤਾਂ ਪਊਗਾ ਹੀ, ਸਰਦਾ ਨਹੀਂ ਹੈਗਾ ਜਦੋਂ।
ਹਾਂਜੀ।
ਜੀ, ਹੋਣੇ ਵੀ ਜ਼ਰੂਰੀ ਚਾਹੀਦੇ, ਕਿਉਂ ਤਕਲੀਫ ਆ। ਕੱਲ ਮੇਰੇ ਸਿਰ 'ਚ ਦਰਦ ਹੁੰਦਾ ਸੀ, ਮੇਰੀਆਂ ਚੀਕਾਂ ਨਿਕਲੀਆਂ, ਪਿੰਡ ਵਾਲੇ ਡਾਕਟਰ ਨੂੰ ਦਵਾਈ ਦਿੱਤੀ ਆ। ਮੇਰੀਆਂ ਰਿਪੋਰਟਾਂ ਚੱਕੀ ਫਿਰਦੇ ਆ ਜੀ। ਅੱਜ ਅਸੀਂ ਸਾਰੇ ਟੈਸਟ ਕਰਵਾਉਣੇ ਸੀ। ਇੱਕ ਮੇਰੇ ਛਾਤੀ 'ਚ ਗੰਢ ਆ, ਇੱਕ ਆ ਬਾਂਹ 'ਚ ਆ ਜੀ, ਇੱਕ ਆ ਗਲੇ ਨੂੰ ਤਕਲੀਫ ਆ। ਦੇਖੋ, ਮੇਰੀ ਬਾਂਹ 'ਚ ਆ ਵੜਦੀ ਹੈ ਜੀ, ਕਈ ਵਾਰ ਤਾਂ ਦੋ ਦੋ ਮਹੀਨੇ ਨਹੀਂ ਆਉਂਦੀ, ਆ ਜੇ ਤਾਂ ਉਹਦੀ ਆ ਜੇ, ਨਹੀਂ ਆਉਂਦੀ।
ਤੁਹਾਡੇ ਹਿਸਾਬ ਨਾਲ ਡਾਕਟਰਾਂ ਨੂੰ ਜਿਹੜੀ ਹੜਤਾਲ ਕਰਨੀ ਚਾਹੀਦੀ ਹੈ?
ਨਹੀਂ ਜੀ, ਨਹੀਂ ਕਰਨੀ ਚਾਹੀਦੀ ਜੀ। ਕਿਉਂ ਜਿਵੇਂ
ਪਰ ਉਹ ਕਹਿ ਰਹੇ ਅਸੀਂ ਤਾਂ ਲੋਕਾਂ ਲਈ ਹੜਤਾਲ ਕਰ ਰਹੇ ਹਾਂ।
ਨਹੀਂ, ਲੋਕਾਂ ਲਈ ਕਾਹਦੇ ਹੋਏ ਜੀ? ਲੋਕ ਤਾਂ ਤਕਲੀਫ ਨਾ ਵੀ ਜ਼ਿਆਦਾ ਬਿਮਾਰ ਹੋਈ ਜਾਂਦੇ ਆ ਜੀ। ਹੈਂ, ਜੇ ਡਾਕਟਰ ਹੋਣਗੇ, ਸਾਨੂੰ ਦਵਾਈ ਦੇਣਗੇ, ਛੇਤੀ ਆਰਾਮ ਆਊ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੇ ਲੋਕ ਹੈ ਇੱਥੇ ਦਵਾਈ ਲੈਣ ਪਹੁੰਚੇ ਆ ਸਿਵਲ ਹਸਪੀਟਲ ਬਠਿੰਡਾ 'ਚ, ਕਾਫੀ ਪਰੇਸ਼ਾਨ ਦਿਖ ਰਿਹਾ। ਸਾਡੇ ਨਾਲ ਹੋਰ ਬਾਈ ਜੀ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਹੋ?
ਖੇਮੋਣਾ ਪਿੰਡ ਹੈ ਜੀ।
ਬਾਈ ਜੀ, ਸਿਵਲ ਹਸਪੀਟਲ ਬਠਿੰਡਾ 'ਚ ਦਵਾਈ ਲੈਣ ਪਹੁੰਚੇ ਹੈਗੇ ਹੋ, ਪਰ ਡਾਕਟਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ ਲਗਾਤਾਰ, ਕੀ ਕਹਿਣਾ ਚਾਹੋਗੇ?
ਇਹਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੀ। ਹੁਣ ਸਾਰੇ ਡਾਕਟਰ ਬੈਠੇ ਆ, ਬੰਦ ਆ ਤੇ ਅਸੀਂ ਕਰਦੇ ਨਹੀਂ, ਪਰਚੀ ਨਹੀਂ ਕੋਈ ਕੱਟਦਾ ਜੀ। ਪਰਚੀ ਤੋਂ ਬਾਅਦ ਡਾਕਟਰਾਂ ਨੇ ਹੁਣ ਮੈਨੂੰ ਮੋੜਤਾ ਅੰਦਰੋਂ, ਆਵੇ ਸੋਮਵਾਰ ਨੂੰ ਪਤਾ ਕਰ ਲਿਓ। ਸਾਡਾ ਡ੍ਰੌਪ ਟੈਸਟ ਆ ਅਸਲੇ ਵਾਲਾ, ਇਹਦੇ ਵੀ ਸਾਨੂੰ ਪੈਸੇ ਪੈ ਜਾਣੂ ਫਾਈਨ ਜੀ, ਤੇ ਜੇ 2 ਦਿਨ ਟੱਪ ਗਏ ਤਾਂ 3000 ਫਾਈਨ ਹੈ। ਉਹ ਜ਼ਿੰਮੇਵਾਰ ਕੌਣ ਆ? ਡਾਕਟਰ ਹੀ ਹੈ ਜੀ। ਫਾਈਨ ਸਾਨੂੰ ਪੈਣਾ। ਇਹਦਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਜੀ ਹੱਲ ਇਹਦਾ।
ਬਾਈ ਜੀ, ਜੇ ਗੱਲ ਕਰੀਏ, ਡਾਕਟਰ ਕਹਿੰਦੇ ਅਸੀਂ ਲੋਕਾਂ ਦੀ ਦੁੱਖ ਤਕਲੀਫ ਨੂੰ ਦੇਖਦੇ ਹੋਏ ਵੀ ਅਸੀਂ ਹੜਤਾਲ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਦੁੱਖ ਤਕਲੀਫ ਤਾਂ ਕਿਵੇਂ ਦੇਖਣਗੇ ਜਦੋਂ ਹੜਤਾਲ ਹੀ ਹੋ ਗਈ। ਭਲਾ ਕੋਈ ਬਿਮਾਰ ਬੰਦਾ ਮੌਤ ਹੋ ਜੇ ਤੇ ਭਲਾ ਦੁਖੀ ਤੜਫੀ ਜਾਵੇ, ਹੜਤਾਲ ਦਾ ਮਤਲਬ ਤਾਂ ਫਿਰ ਵੇਖਣਾ ਨਹੀਂ ਨਾ। ਹੁਣ ਮੈਨੂੰ ਮੋੜ ਹੀ ਦਿੱਤਾ ਉਹਨਾਂ ਨੇ। ਇਹ 'ਚ ਤਾਂ ਕੋਈ ਉਹ ਨਹੀਂ ਨਾ ਭਰਾ। ਦੇਖਦੇ ਹੋ ਤਾਂ ਮੰਨਗੇ ਆਪਾਂ ਵੀ ਇਲਾਜ ਕਰਨ, ਫੜਨ ਬੰਦੇ ਦੇ ਕੰਮ ਕਰਨ। ਜਦੋਂ ਹੜਤਾਲ ਦਾ ਤਾਂ ਮਤਲਬ ਇਹ ਹੈ ਫਿਰ ਵੀ ਕਿਸੇ ਨੂੰ ਨਹੀਂ ਵੇਖਣਾ ਉਹਨਾਂ ਨੇ। ਆ ਸਾਰੇ ਵੇਖੋ ਮਰੀਜ਼ ਪਏ ਆ, ਕੋਈ ਬਾਹਰ ਪਿਆ, ਇਹ ਹੈ ਜੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਸਿਵਲ ਹਸਪੀਟਲ ਬਠਿੰਡਾ ਵਿੱਚ ਜਿਹੜੇ ਤਮਾਮ ਵੱਖ-ਵੱਖ ਪਿੰਡਾਂ ਚੋਂ ਆਏ ਲੋਕ ਇੱਥੇ ਇਲਾਜ ਕਰਵਾਉਣ ਆਏ ਹੈ, ਕਾਫੀ ਉਹਨਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਿਹਾ ਕਿ ਸਿਵਲ ਹਸਪੀਟਲ ਬਠਿੰਡਾ ਦੀਆਂ। ਕੁਝ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਹੈ ਜਿਹੜੇ ਇੱਥੇ ਦਵਾਈ ਲੈਣ ਪਹੁੰਚੇ ਆ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਆਂਟੀ, ਦਵਾਈ ਲੈਣ ਆਏ ਹੋ?
ਹਾਂਜੀ, ਦਵਾਈ ਲੈ।
ਪਰ ਡਾਕਟਰ ਤਾਂ ਇੱਥੇ ਹੜਤਾਲ ਤੇ ਬੈਠੇ ਹੋਏ ਆ, ਲਗਾਤਾਰ ਕਾਫੀ ਦਿਨਾਂ ਤੋਂ ਹੜਤਾਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਡਾਕਟਰਾਂ ਨੂੰ ਆਉਣਾ ਚਾਹੀਦਾ। ਦਵਾਈ ਤਾਂ ਫਿਰ ਦਵਾਈ ਬਿਨਾਂ ਤਾਂ ਸਰਨਾ ਨਹੀਂਗਾ। ਦਵਾਈ ਤਾਂ ਲੈਣੀ, ਮਰੀਜ਼ ਤੰਗ ਹੋਈ ਜਾਂਦੇ ਹੈਗੇ। ਹਾਂ।
ਪਰ ਡਾਕਟਰ ਕਹਿ ਰਹੇ ਆ ਅਸੀਂ ਲੋਕਾਂ ਦੀ ਦੁੱਖ ਤਕਲੀਫ ਦੇਖਦੇ ਹੋਏ ਵੀ ਅਸੀਂ ਹੜਤਾਲ ਕੀਤੀ ਹੈਗੀ ਹੈ, ਕਹਿਣਾ ਚਾਹੋਗੇ?
ਨਹੀਂ ਜੀ, ਗਲਤ ਆ।
ਨਹੀਂ, ਸਹੀ ਨਹੀਂ, ਗਲਤ ਆ ਜੀ। ਤੇ ਦਵਾਈਆਂ ਲੈਣਗੇ ਕਿੱਥੋਂ ਫਿਰ? ਤੁਸੀਂ ਹਸਪਤਾਲ ਕਾਹਦੇ ਵੱਲ ਲਈ ਬਣਾਇਆ ਜਦੋਂ ਗਰੀਬਾਂ ਨੇ ਤਾਂ ਦਵਾਈਆਂ ਤਾਂ ਇੱਥੋਂ ਹੀ ਲੈਣ ਆਉਣੀਆਂ, ਸਭ ਹੀ ਦਵਾਈ ਲੈਣ ਆਉਂਦੇ ਹੈਗੇ। ਜੇ ਦਵਾਈ ਨਾ ਮਿਲੀ ਤਾਂ ਫਿਰ ਕਰਾਂਗੇ ਕੀ?
ਵੀ ਡਾਕਟਰਾਂ ਨੂੰ ਹੜਤਾਲ ਕਰਨੀ ਚਾਹੀਦੀ ਹੈ?
ਨਹੀਂ ਕਰਨੀ ਚਾਹੀਦੀ ਜੀ, ਨਹੀਂ ਕਰਨੀ ਚਾਹੀਦੀ।
ਕਿਉਂਕਿ ਰੱਬ ਤੋਂ ਬਾਅਦ ਆਪਾਂ ਡਾਕਟਰ ਨੂੰ ਹੀ ਮੰਨਦੇ ਆ। ਜਦੋਂ ਆਪਾਂ ਨੂੰ ਦੁੱਖ ਤਕਲੀਫ ਹੁੰਦੀ ਆ, ਆਪਾਂ ਹਸਪੀਟਲ ਜਾਂਦੇ ਆ ਡਾਕਟਰ ਕੋਲੇ, ਉਹ ਆਪਾਂ ਨੂੰ ਦਵਾਈ ਦਿੰਦਾ ਤੇ ਆਪਾਂ ਠੀਕ ਹੁੰਦੇ ਆ। ਕੀ ਕਹਿਣਾ ਚਾਹੋਗੇ?
ਹਾਂਜੀ, ਆਪਾਂ ਡਾਕਟਰ ਨੂੰ ਰੱਬ ਮੰਨਦੇ ਆ ਵੀ ਦਵਾਈ ਲਵਾਂਗੇ ਜੀ ਸਾਨੂੰ ਅਸੀਂ ਠੀਕ ਹੋਵਾਂਗੇ। ਰੱਬ ਤਾਂ ਸਾਨੂੰ ਕਦੋਂ ਮਿਲੂਗਾ? ਡਾਕਟਰ ਕੋਲ ਤਾਂ ਜ਼ਰੂਰੀ ਆਉਣਾਗਾ ਨਾ ਸਾਨੂੰ। ਹਾਂ, ਡਾਕਟਰ ਨਹੀਂ ਕਰਨੀ ਚਾਹੀਦੀ ਜੀ ਡਾਕਟਰਾਂ ਨੂੰ ਹੜਤਾਲ ਨਹੀਂ ਕਰਨੀ ਚਾਹੀਦੀ।
ਵੀ ਡਾਕਟਰਾਂ ਨੂੰ ਹੜਤਾਲ ਨਹੀਂ ਕਰਨੀ ਚਾਹੀਦੀ? ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੇ ਲੋਕ ਇੱਥੇ ਪਰੇਸ਼ਾਨ ਹੈ। ਹੋਰ ਵੀ ਇੱਥੇ ਸਾਡੇ ਨਾਲ ਆਂਟੀ ਜੀ ਮੌਜੂਦ ਹੈ। ਆਂਟੀ, ਆਂਟੀ
ਕੇ ਆਇਆ, ਇਹਨਾਂ ਕਿਰਾਇਆ ਭਾੜਾ ਲਾ ਕੇ ਆਇਆ, ਹੁਣ ਦਵਾਈ ਨਾ ਮਿਲੂਗੀ ਕਿਵੇਂ ਆਰਾਮ ਆਊਗਾ ਮਰੀਜ਼ ਨੂੰ? ਹੋਰ ਤਾਂ ਡਾਕਟਰ ਨੂੰ ਤਾਂ ਹੜਤਾਲ ਨਹੀਂ ਕਰਨੀ ਚਾਹੀਏ।
ਕੋਈ ਐਮਰਜੈਂਸੀ ਹੋ ਸਕਦੀ ਹੈ ਜੀ,
ਹੋਰ ਹੋਰ ਐ ਤਾਂ ਨਹੀਂ ਗੱਲ ਬਣਦੀ।
ਕੋਈ ਮਰੀਜ਼ ਇਹੋ ਜਿਹਾ
ਹੋਰ ਅਸੀਂ ਆਇਆ ਉਧਰੋਂ ਆਇਆ ਸੰਜੇ ਨਗਰ ਤੋਂ, ਟੈਂਪੋ ਦਾ ਕਿਰਾਇਆ ਭਾੜਾ ਭਰ ਭਰ ਕੇ ਆਇਆ, ਹੁਣ ਘਰ ਦਾ ਕੰਮ ਕਾਰ ਛੱਡ ਕੇ ਆਇਆ।
ਕਿੱਥੋਂ ਆਏ ਹੋ?
ਹੋਰ ਹੋਰ ਪਰੇਸ਼ਾਨੀ ਹੈਗੀ ਆ ਕਿ ਬਿਮਾਰ ਆ ਤਾਂ ਹੀ ਆਇਆ।
ਕਾਫੀ ਪਰੇਸ਼ਾਨੀ ਹੋ ਰਹੀ ਹੈ।
ਹੈਂ।
ਪਰ ਡਾਕਟਰ ਤਾਂ ਕਹਿ ਰਿਹਾ ਸੀ ਤੁਹਾਡੇ ਦੁੱਖ ਤਕਲੀਫਾਂ ਨੂੰ ਦੇਖਦੇ ਹੋਏ ਹੜਤਾਲ ਕੀਤੀ ਹੈ।
ਫਿਰ ਸਾਡੇ ਕੀ ਦੁੱਖ ਤਕਲੀਫ ਤੇ ਖੋਲਣ ਹਸਪਤਾਲ, ਸਾਡੇ ਦੁੱਖ ਤਕਲੀਫ ਦੇਖਦੇ ਤਾਂ ਹਸਪਤਾਲ ਖੋਲਣ, ਐ ਥੋੜੀ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੀ ਪਰੇਸ਼ਾਨੀ ਜਿਹੜੀ ਲੋਕਾਂ ਨੂੰ ਇੱਥੇ ਆ ਰਹੀ ਹੈ, ਕਿਉਂਕਿ ਡਾਕਟਰ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਹੜਤਾਲ ਤੇ ਗਏ ਹੋਏ ਨੇ। ਹੋਰ ਵੀ ਸਾਡੇ ਨਾਲ ਇੱਥੇ ਬਜ਼ੁਰਗ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਕੀ ਨਾਮ ਹੈ ਜੀ?
ਮੱਖਣ ਸਿੰਘ ਜੀ।
ਮੱਖਣ ਜੀ, ਦਵਾਈ ਲੈਣ ਆਏ ਹੋ ਸਿਵਲ ਹਸਪੀਟਲ ਬਠਿੰਡਾ ਚ, ਪਰ ਡਾਕਟਰ ਜਿਹੜੇ ਹੜਤਾਲ ਤੇ ਗਏ ਹੋਏ ਆ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਅਸੀਂ ਤਾਂ ਬਹੁਤ ਪਰੇਸ਼ਾਨ ਹੋ ਰਹੇ ਹਾਂ, ਭਾੜਾ ਕਿਰਾਇਆ ਭਰ ਕੇ ਆਏ ਆ। ਇੱਕ ਤਾਂ ਬਿਮਾਰਾਂ ਤਕਲੀਫਾਂ, ਬੁੜੇ ਬੰਦੇ ਆ, ਹੁਣ ਸਾਡਾ ਅੱਜ ਮੁੜਨਾ ਪਿਆ, ਹੁਣ ਕੀ ਦਾ ਕਦੋਂ ਖੋਲਣਗੇ ਨਾ ਖੋਲਣਗੇ, ਇਸ ਬਾਰੇ ਇਸ ਦਾ ਕਹਿਣਾ ਵੀ ਇਹਨਾਂ ਗਲਤ ਗੱਲ ਹੈ।
ਡਾਕਟਰਾਂ ਨੂੰ ਹੜਤਾਲ ਤੇ ਜਾਣਾ ਚਾਹੀਦਾ ਕਿ ਨਹੀਂ?
ਨਹੀਂ, ਨਹੀਂ ਜਾਣਾ ਚਾਹੀਦਾ ਜੀ। ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਹੁਣ ਆਪ ਇੱਕ ਮਰੀਜ਼ ਆ, ਬੁੜੇ ਬੰਦੇ ਆ, ਭਾੜਾ ਭਰ ਕੇ ਆਏ ਆ, ਇਹ ਲੋੜ ਬਈ ਬਹੁਤ ਮਾੜੀ ਗੱਲ ਹੈ ਉਹਨਾਂ ਦੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਲੋਕ ਇੱਥੇ ਪਰੇਸ਼ਾਨ ਜਿਹੜੇ ਦਿਖਾਈ ਦੇ ਰਹੇ ਨੇ। ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਸੀ ਸਿਵਲ ਹਸਪੀਟਲ ਬਠਿੰਡਾ ਦੀਆਂ। ਹਾਂਜੀ ਆਂਟੀ।
ਹਾਂ ਬੇਟੇ, ਅਸੀਂ ਵੀ ਦਵਾਈ ਲੈਣੀ ਆਏ ਸੀ ਬੇਟੇ ਅੱਖਾਂ ਤੋਂ।
ਡਾਕਟਰ ਤਾਂ ਹੜਤਾਲ ਤੇ ਗਏ ਹੋਏ ਆ।
ਹੁਣ ਕੀ ਕਰਕੇ ਬੇਟੇ ਫਿਰ ਹੜਤਾਲ ਆ ਤਾਂ।
ਹੁਣ ਤਾਂ ਹੜਤਾਲ ਕਰਕੇ ਬਾਕੀ ਅਸੀਂ ਕਿੱਥੇ ਜਾਗੇ? ਤਾਂ ਅਸੀਂ ਕਿੱਥੇ ਜਾਗੇ? ਤਾਂ ਹੜਤਾਲ ਕਰਕੇ ਬਾਕੀ ਅਸੀਂ ਵੀ ਦਵਾਈ ਲੈਣੀ, ਅਸੀਂ ਗਰੀਬ ਆ, ਗਰੀਬ ਲੋਕ ਇੱਥੇ ਤਾਂ ਮਰਦੇ ਆ ਕੇ। ਫਿਰ ਕੀ ਕਰੀਏ ਹੁਣ?
ਹਾਂਜੀ ਅੰਕਲ ਜੀ।
ਭਾਈ ਜੀ, ਹੁਣ ਆਏ ਤੈਨੂੰ ਅਸੀਂ 2 ਦਿਨ ਆਏ ਆ ਤੇ ਦਿਹਾੜੀਦਾਰ ਬੰਦੇ ਆ, ਕਿਰਾਇਆ ਵੀ ਵੱਧ ਗਿਆ ਤੇ ਡਾਕਟਰ ਹੜਤਾਲ ਤੇ ਬੈਠੇ ਆ। ਦਿਹਾੜੀ ਕਰਕੇ ਪਰਸੋਂ ਫਿਰ ਅਸੀਂ ਆਵਾਂਗੇ। ਹੁਣ ਚੈੱਕ ਕਰਾਉਣਾ ਸੀਗਾ, ਬਥੇਰੇ ਬਿਮਾਰ ਬੰਦੇ ਪਏ ਆ ਹੈਂ, ਤੇ ਦਵਾਈ ਸਾਨੂੰ ਮਿਲਦੀ ਨਹੀਂ, ਕਹਿੰਦੇ ਹੜਤਾਲ ਆ। ਤੇ ਦੱਸੋ ਕਿੱਥੇ ਤੋਂ ਡਾਕਟਰ ਸਾਡੇ ਮਾਪਿਆਂ ਵਰਗੇ ਆ ਤੇ ਡਾਕਟਰ ਸਾਨੂੰ ਨਾ ਹੀ ਬਚਾਉਣਗੇ ਤੇ ਸਾਡਾ ਫਾਇਦਾ ਕੀ ਆ ਹੈਂ? ਅਸੀਂ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਵੀ ਡਾਕਟਰ ਦਾ ਚਾਹੀਦਾ ਨਹੀਂ ਹੜਤਾਲ ਹੈਂ।
ਹਾਂ, ਡਾਕਟਰ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੀ ਲੋਕਾਂ ਨੂੰ ਇੱਥੇ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸਿਵਲ ਹਸਪੀਟਲ ਬਠਿੰਡਾ 'ਚ ਮੌਜੂਦ ਹੈ, ਹੋਰ ਵੀ ਇੱਥੇ ਤਮਾਮ ਮਰੀਜ਼ ਆਏ ਹੋਏ ਨੇ, ਕਰਦੇ ਉਹਨਾਂ ਨਾਲ ਗੱਲਬਾਤ।
ਠੀਕ ਆ।
ਕੀ ਨਾਮ ਹੈ ਜੀ?
ਖੁਸ਼ਵਿੰਦਰ ਸਿੰਘ ਹੈ ਜੀ।
ਖੁਸ਼ਵਿੰਦਰ ਜੀ, ਦਵਾਈ ਲੈਣ ਪਹੁੰਚੇ ਸੀਗੇ?
ਹਾਂਜੀ।
ਤੇ ਡਾਕਟਰ ਤਾਂ ਹੜਤਾਲ ਤੇ ਗਏ ਹੋਏ ਆ, ਕੀ ਕਹਿਣਾ ਚਾਹੋਗੇ?
ਕੋਈ ਮਜਬੂਰੀ ਹੈ ਜੀ ਉਹਨਾਂ ਦੀ ਵੀ। ਵੈਸੇ ਮੰਨ ਕੇ ਵੀ ਰੱਬ ਹੁੰਦੇ, ਦੂਜਾ ਰੱਬ ਦਾ ਰੂਪ ਸਮਝਿਆ ਡਾਕਟਰਾਂ ਨੂੰ। ਮੰਨ ਕੇ ਆਮ ਲੋਕ ਹੈਰਾਨ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ ਜੀ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ ਵੀ ਇਹਨਾਂ ਦੀਆਂ ਕਿਹੜੀਆਂ ਕੋਈ ਮੰਗਾਂ, ਕੋਈ ਇਹਨਾਂ ਦਾ ਉਹ ਹੈ ਜਿਹਨਾਂ ਨੂੰ ਪਹਿਲ ਤੌਰ ਤੇ ਕਰਿਆ ਜਾਵੇ,
ਇਹਨਾਂ ਦੀ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ।
ਧਿਆਨ ਦਿੱਤਾ ਜਾਵੇ ਜੀ। ਇਹ ਤੇ ਸਾਡਾ ਪੁਲਿਸ ਮਹਿਕਮੇ ਨੂੰ ਪਹਿਲੇ ਤੌਰ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਜਿਹਦੇ ਸਾਡਾ ਦੇਸ਼ ਚੱਲਦਾ, ਸੂਬਾ ਚੱਲਦਾ ਹੈਗਾ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੇ ਲੋਕਾਂ ਨੂੰ ਇੱਥੇ ਦਵਾਈ ਲੈਣ ਪਹੁੰਚੇ ਸਿਵਲ ਹਸਪੀਟਲ ਬਠਿੰਡਾ, ਜਿੱਥੇ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ
ਹਾਂਜੀ।
ਮੱਘਰ ਸਿੰਘ।
ਮੱਘਰ ਜੀ, ਦਵਾਈ ਲੈਣ ਆਏ ਸੀਗੇ ਸਿਵਲ ਹਸਪੀਟਲ ਬਠਿੰਡਾ 'ਚ, ਪਰ ਡਾਕਟਰ ਹੜਤਾਲ ਤੇ ਗਏ ਹੋਏ ਆ, ਕੀ ਕਹਿਣਾ ਚਾਹੋਗੇ?
ਮੈਂ ਹਨੂੰਮਾਨਗੜ੍ਹ ਤੋਂ ਆਇਆ ਜੀ, ਇੱਕ ਹਫ਼ਤਾ ਹੋ ਗਿਆ ਦਵਾਈ ਨਹੀਂ ਮਿਲੀ।
ਇੱਕ ਹਫ਼ਤਾ ਹੋ ਗਿਆ, ਦਵਾਈ ਮਿਲ ਨਹੀਂ ਰਹੀ, ਕੀ ਕਾਰਨ ਕੀ ਹੈ?
ਹੱਥ ਉਤਰਿਆ ਹੋਇਆ ਜੀ।
ਹੱਥ ਟੁੱਟਿਆ ਹੋਇਆ ਹੈ?
ਟੁੱਟਿਆ ਹੋਇਆ।
ਇਲਾਜ ਨਹੀਂ ਹੋ ਰਿਹਾ ਇੱਥੇ?
ਇਲਾਜ ਨਹੀਂ ਹੋਇਆ, ਇਲਾਜ ਨਹੀਂ ਹੋਇਆ।
ਨਹੀਂ, ਕਾਰਨ ਕੀ ਹੈ?
ਡਾਕਟਰ ਨਹੀਂ ਮਿਲੇ, ਕਹਿੰਦੇ ਹੜਤਾਲ ਹੈ।
ਇੱਥੇ ਡਾਕਟਰ ਨਹੀਂ ਮਿਲ ਰਹੇ?
ਹਾਂਜੀ, ਕਹਿੰਦੇ ਹੜਤਾਲ ਹੈ।
ਜੇ ਤੁਸੀਂ ਬਾਹਰ ਇਲਾਜ ਕਰਾ ਨਹੀਂ ਸਕਦੇ?
ਬਾਹਰ ਇਲਾਜ ਗਰੀਬ ਗਰੀਬ।
ਹਾਂਜੀ।
ਇੰਨੀ ਗੁੰਜਾਇਸ਼ ਨਹੀਂ ਵੀਰ ਜੀ ਸਾਡੇ ਕੋਲ ਨਿੱਕੇ।
ਤੁਹਾਡੇ ਹਸਬੰਡ ਹੈ?
ਹਾਂਜੀ।
ਤੇ ਕਿੰਨੀ ਦੇਰ ਤੋਂ ਇਹਨਾਂ ਦੇ ਪ੍ਰੋਬਲਮ ਹੈ?
ਇਹ ਹੋ ਗਏ ਜੀ 2.5 ਕੁ ਸਾਲ ਹੋ ਗਏ ਇਹਨਾਂ ਨੂੰ ਬਾਹਲਾ ਤਾਂ।
ਤੇ ਸਿਵਲ ਹਸਪੀਟਲ ਬਠਿੰਡਾ 'ਚ ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਸਾਨੂੰ ਹੋ ਗਏ ਜੀ 2-3 ਦਿਨ ਹੋ ਗਏ ਵੀ ਆਉਂਦਿਆਂ ਨੂੰ, ਇੱਕ ਹਫ਼ਤਾ ਹੋ ਗਿਆ ਤਾਂ ਵੀ ਡਾਕਟਰ ਮਿਲ ਹੀ ਨਹੀਂ ਜਾਂਦੇ ਸਾਨੂੰ।
ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਕਰਨਾ ਹੀ।
ਅੱਛਾ, ਤਕਲੀਫ ਕੀ ਹੈ ਇਹਨਾਂ ਨੂੰ?
ਇਹਨਾਂ ਦੇ ਵਿੱਚ ਜੀ ਹੱਡੀ ਕਰੰਟ ਸੀ ਪਹਿਲਾਂ, ਮਾੜੀ ਮੋਟੀ ਡਿੱਗੇ ਸੀ, ਫਿਰ ਇਹਨਾਂ ਨੂੰ ਦੌਰਾ ਪੈਣ ਲੱਗ ਗਿਆ ਸੀ, ਗੌਰ ਨਹੀਂ ਕਰੀਗੀ ਇਸ ਕੰਮ ਦੀ ਵੀ। ਚਲੋ ਅਰਧੰਗ ਨਾਲ ਵੀ ਲਕਵਾ ਹੋ ਜਾਂਦਾ, ਅੰਗ ਪੈਰ ਖੜ ਜਾਂਦੇ ਆ। ਉਦੋਂ ਮੁੜ ਕੇ ਅਸੀਂ ਵੀ ਅਰਧੰਗ ਦਾ ਦੌਰਾ ਖਤਮ ਹੋ ਕੇ ਫਿਰ ਸਾਨੂੰ ਪਤਾ ਲੱਗਿਆ ਵੀ ਗੁੱਟ ਉਤਰਿਆਗਾ। ਅਸੀਂ ਬਣਾਇਆ ਤਾਂ ਉਹਨਾਂ ਨੇ ਸੂਤ ਕਰਕੇ ਬੰਨਿਆ ਨੇ। ਗਰੀਬ ਬੰਦੇ ਆ ਜੀ, ਕਿੱਥੋਂ ਪੈਸਾ ਟਕਾ ਲਈਏ, ਕਹਿੰਦੇ ਹੁੰਦੇ ਆ।
ਡਾਕਟਰਾਂ ਅਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਆਪਦਾ ਹਸਪਤਾਲ ਖੋਲਣ, ਡਾਕਟਰ ਸਾਹਿਬ ਆ ਕੇ ਵੀ ਸਾਡੇ ਵਰਗੇ ਗਰੀਬਾਂ ਦੀ ਮਦਦ ਸਹਾਇਤਾ ਕਰਨ। ਨਿੱਕੇ ਨਿੱਕੇ ਬੱਚੇ ਆ ਜੀ ਸਾਡੇ, ਏਡੀ ਦੂਰੋਂ ਅਸੀਂ ਆਉਂਦੇ ਆ ਕਿਰਾਇਆ ਭਾੜਾ ਭਰ ਕੇ। ਹਾਂ, ਪਹਿਲਾਂ ਸਾਨੂੰ ਡਾਕਟਰ ਸਾਹਿਬ ਨਾਲ ਮਿਲੇ ਸੀ, ਉਹ ਕਹਿੰਦੇ ਤੁਸੀਂ ਆ ਜਾਓ 2-3 ਦਿਨਾਂ ਨੂੰ ਜੀ, ਸਾਡੇ ਕੋਲ ਕਿਰਾਇਆ ਭਾੜਾ ਨਹੀਂ ਬਣਿਆ। ਤੇ ਹੁਣ ਅਸੀਂ ਕੱਲ ਦੇ ਜ਼ਰੂਰ ਆਈ ਜਾਂਦੇ ਹਾਂ, ਪਰਸੋਂ ਦੇ, ਤੇ ਡਾਕਟਰ ਸਾਹਿਬ ਸਾਨੂੰ ਮਿਲਦੇ ਨਹੀਂਗੇ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਵਾਈ ਲੈਣ ਆਏ ਸੀ?
ਹਾਂਜੀ।
ਪਰ ਡਾਕਟਰ ਤਾਂ ਹੜਤਾਲ ਤੇ ਗਏ ਹੋਏ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੀ ਤਾਂ ਦਵਾਈ ਵੀ ਜੀ ਤੇ ਡਿਪਰੈਸ਼ਨ ਦੀ ਚੱਲਦੀ ਆ। ਹੁਣ 4 ਦਿਨਾਂ ਦੀ ਹੜਤਾਲ ਕਰਕੇ ਤੇ ਸਾਨੂੰ ਤਾਂ ਥੋੜਾ ਬਹੁਤ ਮੁਸ਼ਕਲ ਹੋ ਜਾਊਗਾ। ਤੇ ਹੁਣ 4 ਦਿਨ ਅਸੀਂ ਸਾਨੂੰ ਔਖਾ, ਇੱਕ ਇੰਨੀ ਦੂਰੋਂ ਆਏ ਆ ਅਸੀਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਅਤੇ ਡਾਕਟਰਾਂ ਨੂੰ?
ਅਸੀਂ ਚਾਹੁੰਦੇ ਹਾਂ ਕਿ ਵੀ ਹਰ ਬਿਮਾਰੀ ਦੀ ਹਾਲਤ ਵਿੱਚ ਇਨਸਾਨ ਨੂੰ ਇਸ ਤਰ੍ਹਾਂ ਡਾਕਟਰਾਂ ਨੂੰ ਹੜਤਾਲ ਤੇ ਨਹੀਂ ਬਹਿਣਾ ਚਾਹੀਦਾ, ਕਿਉਂਕਿ ਇਨਸਾਨ ਪਤਾ ਨਹੀਂ ਕਿਸ ਤਰ੍ਹਾਂ ਆਪਦੀ ਜ਼ਿੰਦਗੀ ਨੂੰ ਕੱਟਦਾ ਦੁੱਖਾਂ ਦੇ ਵਿੱਚ, ਤੇ ਦਵਾਈ ਤੋਂ ਬਿਨਾਂ ਬਹੁਤ ਮੁਸ਼ਕਲ ਹੋ ਜਾਂਦਾ ਵਾ।
ਡਾਕਟਰਾਂ ਨੂੰ ਹੜਤਾਲ ਕਰਨੀ ਚਾਹੀਦੀ ਹੈ ਕਿ ਨਹੀਂ?
ਨਹੀਂ ਕਰਨੀ ਚਾਹੀਦੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਡਾਕਟਰ ਪਰਮਾਤਮਾ ਦਾ ਜਿਹੜਾ ਰੂਪ ਹੁੰਦਾ, ਉਹਨਾਂ ਨੂੰ ਜਿਹੜੀ ਹੜਤਾਲ ਨਹੀਂ ਕਰਨੀ ਚਾਹੀਦੀ। ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਦਵਾਈ ਲੈਣ ਪਹੁੰਚਦੇ ਆ, ਪਰ ਉਹਨਾਂ ਨੂੰ ਜਿਹੜਾ ਨਿਰਾਸ਼ ਜਿਹੜਾ ਇੱਥੇ ਵਾਪਸ ਜਾਣਾ ਪੈਂਦਾ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਿਹਾ ਸੀ ਸਿਵਲ ਹਸਪੀਟਲ ਬਠਿੰਡਾ ਦੀਆਂ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਆਂਟੀ, ਦਵਾਈ ਲੈਣ ਆਏ ਸੀ?
ਹਾਂਜੀ।
ਆਂਟੀ ਜੀ, ਪਰ ਡਾਕਟਰਾਂ ਵੱਲੋਂ ਤਾਂ ਹੜਤਾਲ ਕੀਤੀ ਜਾ ਰਹੀ ਹੈ ਲਗਾਤਾਰ, ਕੀ ਕਹਿਣਾ ਚਾਹੋਗੇ?
ਡਾਕਟਰਾਂ ਨੂੰ ਤਾਂ ਹੜਤਾਲ ਹੈਗੀ ਬੇਟਾ 2-3 ਦਿਨਾਂ ਚੱਲ, ਪਰ ਦਵਾਈ ਵੀ ਦੇਈ ਜਾਂਦੇ ਨਾਲ ਦੀ ਨਾਲ, ਆਪਦੀ ਡਿਊਟੀ ਵੀ ਕਰਦੇ ਆ, ਹੜਤਾਲ ਵੀ ਚੱਲਦੀ ਇਹਨਾਂ ਦੀ।
ਮਿਲੀ ਹੈ ਤੁਹਾਨੂੰ ਦਵਾਈ?
ਹਾਂ, ਪਹਿਲਾਂ ਲੈ ਕੇ ਗਏ ਅਸੀਂ।
ਕਦੋਂ ਲੈ ਕੇ ਗਏ ਸੀ?
ਅਸੀਂ ਪਰਸੋਂ ਲੈ ਕੇ ਗਏ।
ਅੱਛਾ, ਦੇ ਰਹੇ ਸੀ ਦਵਾਈ?
ਹਾਂ, ਪਰਸੋਂ ਦਵਾਈ ਦਿੱਤੀ ਆ। ਨਾਲੇ 11 ਵਜੇ ਤੱਕ ਹੜਤਾਲ ਚੱਲਦੀ ਹੈ ਇਹਨਾਂ ਦੀ, ਉਦੋਂ ਮਗਰੋਂ ਦਵਾਈ ਦਿੰਦੇ ਆ।
ਪਰ ਅੱਜ ਤਾਂ ਪੂਰਾ ਦਿਨ ਕਹਿੰਦੇ ਬੰਦ ਹੈ।
ਫਿਰ ਹੁਣ ਕੀ ਕਹਿ ਸਕਦੇ ਬੇਟਾ, ਹੁਣ ਮੈਂ ਤਾਂ ਆਪ ਤੁਹਾਡੇ ਸਾਹਮਣੇ ਹੁਣ ਆਈ ਆ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਸੋਹਣ ਸਿੰਘ ਜੀ।
ਸੋਹਣ ਜੀ, ਦਵਾਈ ਲੈਣ ਆਏ ਹੋ?
ਹਾਂਜੀ।
ਪਰ ਡਾਕਟਰਾਂ ਵੱਲੋਂ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕਿਰਾਇਆ ਲਾ ਕੇ ਆਏ ਜੀ, ਬਹੁਤ ਮੁਸ਼ਕਲ ਹੋ ਗਿਆ ਜੀ ਇਹ ਤਾਂ। ਹਾਂਜੀ, ਤੇ ਇਸ ਤਰ੍ਹਾਂ ਕਿਰਾਇਆ ਲਾ ਕੇ ਜਾ ਰਹੇ, ਮੁੜ ਕੇ ਵਾਪਸ ਹੋ ਰਹੇ ਜੀ। ਹਾਂ, ਇਹ ਠੀਕ ਨਹੀਂ ਲੱਗ ਰਿਹਾ ਸਾਨੂੰ।
ਡਾਕਟਰਾਂ ਨੂੰ ਹੜਤਾਲ ਕਰਨੀ ਚਾਹੀਦੀ ਹੈ ਕਿ ਨਹੀਂ?
ਨਹੀਂ ਕਰਨੀ ਚਾਹੀਦੀ ਜੀ। ਬਾਕੀ ਪਰੇਸ਼ਾਨ ਹੋ ਰਹੇ ਲੋਕ, ਬਹੁਤ ਪਰੇਸ਼ਾਨ ਹੋ ਰਹੇ, ਕਿਰਾਇਆ ਲਾ ਲਾ ਕੇ ਆ 100-100 ਰੁਪਇਆ, ਇਹ ਠੀਕ ਨਹੀਂ ਲੱਗ ਰਿਹਾ ਜੀ। ਕੋਈ ਤਾਂ ਡਾਕਟਰ ਬੈਠਣੀ ਚਾਹੀਦੀ ਹੈ।
ਹਾਂਜੀ ਮਾਤਾ ਜੀ।
ਬਾਹਲੇ ਦੁਖੀ ਆਏ ਆ ਬਾਹਲੇ, ਆ ਲੱਤ ਖੜੀ ਦਰਦ।
ਕਾਫੀ ਪਰੇਸ਼ਾਨ ਹੋ?
ਹਾਂ, ਪੂਰਾ ਬਾਹਲਾ ਬਾਹਲੇ ਆ ਬਾਹਲੇ।
ਦਵਾਈ ਮਿਲੀ ਨਹੀਂ?
ਅਰੇ ਤੂੰ ਹੀ ਆਉਂਦੀ ਆ, ਤੂੰ ਹੀ ਆਉਂਦੀ ਹਲੇ। ਹਾਂ, ਮੈਂ ਤਾਂ ਕੰਮ ਚੋਂ ਕੰਮ ਕੱਢ ਕੇ ਆਈ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਵਾਈ ਲੈਣ ਆਏ ਸੀ?
ਹਾਂਜੀ।
ਪਰ ਡਾਕਟਰਾਂ ਵੱਲੋਂ ਤਾਂ ਹੜਤਾਲ ਕੀਤੀ ਜਾ ਰਹੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
यही कहना चाहेंगे कि हम तकलीफ में है, इनको दवाई तो देनी चाहिए। इतनी गर्मी में आ रखे हैं हम, फिर डॉक्टर भी इतने सारे, दवाई क्यों नहीं दे रहे हो? पर्चे कटण वाले है नहीं।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ? ਆਂਟੀ ਜੀ, ਦਵਾਈ ਲੈਣ ਪਹੁੰਚੇ ਹੋ ਸਿਵਲ ਹਸਪੀਟਲ ਬਠਿੰਡਾ 'ਚ, ਪਰ ਡਾਕਟਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹੁਣ ਬਸ ਮੁੜ ਕੇ ਜਾਣਾ ਉਹ ਵਾਪਸ ਔਖਾ ਹੋਇਆ ਪਿਆ ਪੁੱਤ, ਕੀ ਕਰੀਏ ਹੁਣ, ਇੰਨੀ ਦੂਰੋਂ ਆਏ, ਮਲਤਾਨੀਆ ਰੋਡ ਤੋਂ ਆਏ।
ਆਂਟੀ, ਪ੍ਰਮਾਤਮਾ ਤੋਂ ਬਾਅਦ ਆਪਾਂ ਡਾਕਟਰ ਨੂੰ ਰੱਬ ਦਾ ਰੂਪ ਮੰਨਦੇ ਆ ਲੋਕ, ਤੇ ਕੋਈ ਵੀ ਦੁੱਖ ਤਕਲੀਫ ਹੁੰਦਾ ਆਪਾਂ ਨੂੰ, ਆਪਾਂ ਡਾਕਟਰ ਕੋਲੇ ਜਾਂਦੇ ਆ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ ਹੁਣ ਅੱਧਾ ਪਰਮਾਤਮਾ ਨੂੰ ਤਾਂ, ਇਹਨੂੰ ਡਾਕਟਰ ਸਾਹਿਬ ਨੂੰ ਤਾਂ ਅਸੀਂ ਤਾਂ ਅੱਧਾ ਪਰਮਾਤਮਾ ਮੰਨਦੇ ਆ ਵੀ ਸਾਨੂੰ ਦਵਾਈ ਦੇਣ, ਅਸੀਂ ਠੀਕ ਹੋਈਏ, ਤੇ ਵਾਹਿਗੁਰੂ ਦਾ ਨਾਮ ਵੀ ਜਪਦੇ ਆ।
ਤੇ ਡਾਕਟਰਾਂ ਨੂੰ ਹੜਤਾਲ ਕਰਨੀ ਚਾਹੀਦੀ ਹੈ ਕਿ ਨਹੀਂ?
ਨਹੀਂ, ਹੜਤਾਲ ਹੁਣ ਜਿਹੜੇ ਮੁੜ ਕੇ ਜਾਂਦੇ ਆ ਤੇ ਕਿੱਡਾ ਔਖਾ ਹੋਇਆ ਪਿਆ ਹੁਣ ਉਹਨਾਂ ਨੂੰ।
ਇਹੀ ਕਹਿੰਦੇ ਆ ਬਸ।
ਅੱਛਾ, ਡਾਕਟਰ ਕਹਿ ਰਹੇ ਆ, ਅਸੀਂ ਲੋਕਾਂ ਦੀ ਦੁੱਖ ਤਕਲੀਫ ਦੇਖਦੇ ਹੋਏ ਹੜਤਾਲ ਕਰ ਰਹੇ ਹੈਗੇ ਆ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਹੈ, ਪੰਜਾਬ ਸਰਕਾਰ ਨੂੰ ਅਸੀਂ ਮੰਗਾਂ ਵੱਲ ਜਿਹੜਾ ਸਾਡਾ ਧਿਆਨ ਨਹੀਂ ਦੇ ਰਹੀ। ਕੀ ਕਹਿਣਾ ਚਾਹੋਗੇ?
ਇੰਨਾ ਨਹੀਂ ਕੁਝ ਕਹਿ ਸਕਦੇ ਅਸੀਂ।
ਹਾਂਜੀ ਆਂਟੀ।
ਇਹ ਜਿਹੇ ਹਸਪਤਾਲ 'ਚ ਨਾ ਸਾਡਾ ਮਰੀਜ਼ ਹੈ ਕੈਂਸਰ ਦਾ ਹੈ, ਸਾਡੀ ਕੋਈ ਗੱਲਬਾਤ ਨਹੀਂ ਸੁਣੀ, ਪਰਚੀਆਂ ਮੋਰਾਂ ਹੀ ਤੋਰੀ ਫਿਰਦੇ ਆ। ਦੱਸ ਕੋਈ ਗੱਲ ਹੈ? ਹੁਣ ਅਸੀਂ ਗਏ ਉਸ ਕੈਂਸਰ ਹਸਪਤਾਲ ਜਿਹੜਾ ਐਡਵਾਂਸ, ਉੱਥੋਂ ਹੁਣ ਆਦੇ ਕੋ ਕਰਾ ਕੇ ਲਿਆਓ ਵੀ ਆਹ ਸੀਟੀ ਸਕੈਨ, ਤੇ ਹੁਣ ਇੱਥੇ ਆਏ, ਹੁਣ ਇੱਥੇ ਦੇ ਹਸਪਤਾਲ ਬੰਦ ਲੈ। ਕੀ ਕਰੇ ਕੋਈ ਗਰੀਬ ਵਿਚਾਰੇ, ਕੀ ਕਰਨ? ਇਹਨਾਂ ਨਾਲ ਮੈਂ ਇਹਦਾ ਇਲਾਜ ਕਰਾਉਂਦੀ ਫਿਰਦੀ ਆ। ਹਾਂ, ਇਹਨੇ ਤੇ ਭਾੜਾ ਕਿਰਾਇਆ ਵੀ ਨੀ ਪੂਰਾ ਹੁੰਦਾ ਇਹਨਾਂ ਤੋਂ। ਕੋਈ ਗੱਲ ਸੁਣ, 2 ਦਿਨਾਂ ਚ ਸੁਣ ਲੈਣ, 3 ਦਿਨਾਂ ਚ ਸੁਣ ਲੈਣ, ਆਏ ਤਾਂ ਵੀ ਮਹੀਨਾ ਮਹੀਨੇ ਤੋਰੀ ਫਿਰਨ। ਚਾਹੇ ਜਿਹਦੀ ਫਰਮਾਇਸ਼ ਚੱਲਦੀ ਹੋਵੇ ਤਾਂ ਭਾਈ ਮੂਹਰੇ ਲੱਗ ਜਾਂਦਾ ਨੰਬਰ, ਦੂਜੇ ਸਾਡੇ ਵਰਗੇ ਤੁਰੇ ਫਿਰਦੇ ਆ ਪੁੱਛ ਪੁੱਛ ਕੇ, ਬਹਿ ਕੇ ਭੁੱਖੇ ਧਿਆਏ, ਤੇ ਜਦੋਂ ਬਾਰੀ ਆਉਂਦੀ ਉਦੋਂ ਆਖਦੇ ਡਾਕਟਰ ਉੱਠ ਗਿਆ, ਸਵੇਰੇ ਮਿਲ ਲਓ। ਇਹ ਕੋਈ ਗੱਲ ਹੈ?
ਆਹ ਮਰੀਜ਼ ਹੈ ਸਾਡਾ, ਵੇਖ ਲਓ ਜੀ।
ਆਹ ਮਰੀਜ਼ ਹੈ ਕੈਂਸਰ ਦਾ ਵਿਚਾਰਾ, ਗਰੀਬ ਐ ਤੇ ਦਾਲ ਸਬਜ਼ੀ ਨੀ ਵਿਚਾਰੇ ਨੂੰ ਬਣਦੀ, ਤੇ ਜਿਹੜੇ ਵਿਚਾਰੇ ਹੁਣ ਆਏ ਭਾੜੇ
ਹੁਣ ਵੇਖੋ ਅਸੀਂ ਕੀ ਕਰੀਏ ਜੀ, ਹੁਣ ਗਰੀਬ ਬੰਦੇ ਆ ਜੀ, ਹੁਣ ਕਿੱਥੋਂ ਅਸੀਂ ਕਿੰਨਾ ਕਿਰਾਇਆ ਭਾੜਾ ਕਰੀਏ ਜੀ ਕੋਈ।
ਹੈਂ, ਕਿੱਥੋਂ ਕਾਰਾਂ ਕਰਾ ਕੇ ਲਿਆਉਣ ਰੋਜ਼ ਵਿਚਾਰੇ? ਇਹਨਾਂ ਨੂੰ ਚਾਹੀਦਾ ਨੀ ਸਰਕਾਰ ਨੂੰ ਕੋਈ ਮਾੜਾ ਮੋਟਾ ਵੀ ਛੇਤੀ ਗੱਲ ਸੁਣ।
ਹੁਣ ਬੱਸਾਂ ਲੱਗ ਜਾਂਦਾ ਜੀ।
ਜਦੋਂ ਨੂੰ ਮਰੀਜ਼ ਦੀ ਗੱਲ ਸੁਣੂਗਾ ਕੋਈ, ਉਦੋਂ ਤਾਂ ਮਰੀਜ਼ ਦੀ ਮੌਤ ਹੋ ਜੂਗੀ। ਮਹੀਨਾ ਮਹੀਨਾ ਤੋਰੀ ਫਿਰਦੇ ਆ, ਐਕਸਰੇ ਕਰਾ ਲੈਂਦੇ, ਸਕੈਨਾਂ ਕਰਾ ਲੈਂਦੇ, ਤਰੀਕਾਂ ਦੇ ਦਿੰਦੇ ਆ, ਫਲਾਣੀ ਤਰੀਕ ਨੂੰ ਆ ਜਾਓ, ਉਹਦੇ ਤਾਂ ਵਾਧਾ ਹੋਰ ਵੱਧ ਜਾਂਦਾ ਇਨਫੈਕਸ਼ਨ ਦਾ ਬਾਈ, ਪੇਟ ਭਰੇ ਪਿਆ ਪਾਣੀ ਨਾਲ ਵਿਚਾਰੇ ਦਾ।
ਹੁਣ ਬਸ ਜੀ, ਹੁਣ ਕੀ ਕਰੀਏ ਦੱਸੋ ਜੀ, ਗਰੀਬ ਬੰਦੇ ਆ ਤੇ ਹੁਣ ਅਸੀਂ ਕਿਵੇਂ ਆਈਏ, ਕਿਵੇਂ ਕਰੀਏ ਜੀ ਦੱਸੋ।
ਹੁਣ ਇੱਥੇ ਆਏ ਸੀ ਸਕੈਨ ਕਰਾਉਣ।
ਉਹ ਸੀਟੀ ਸਕੈਨ ਕਰਾ ਲਿਆ, ਉਹ ਕਰਾਉਣ ਆਏ ਤਾਂ ਹੁਣ ਕੀ ਕਰੀਏ ਦੱਸੋ? ਹੁਣ ਅਸੀਂ ਵਾਪਸ ਜਾਈਏ ਮੁੜ ਕੇ?
ਹੁਣ ਇੱਥੇ ਬੰਦ ਆ ਹਸਪਤਾਲ।
ਬੁੜੀਆਂ ਤੇ ਬੁੱਢਿਆਂ ਨੂੰ ਤਾਂ ਬੜਾ ਹੀ ਔਖਾ ਹੈ।
ਇਹ ਸੀ ਉਹ ਲੋਕ ਜਿਹੜੇ ਸਿਵਲ ਹਸਪੀਟਲ ਬਠਿੰਡਾ ਜਿਹੜੇ ਦਵਾਈ ਲੈਣ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਡਾਕਟਰਾਂ ਦੀ ਹੜਤਾਲ ਕਾਰਨ ਜਿਹੜਾ ਸਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਵੀ ਡਾਕਟਰਾਂ ਦੀ ਮੰਗਾਂ ਵੱਲ ਜਿਹੜਾ ਜਲਦ ਜਿਹੜਾ ਧਿਆਨ ਦਿੱਤਾ ਜਾਵੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।